ਅੱਜ ਇਕੱਤੀ ਅਕਤੂਬਰ ਦੇ ਨਵੇਂ ਰਿਸ਼ਤੇ ਨੇ ਜੀ ਪਰਿਵਾਰਾਂ ਦੇ ਫੋਨ ਨੰਬਰ ਸਮੇਤ। ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜਾਂਚ ਪੜਤਾਲ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆਇਆ ਜੀ, ਨਾਮ ਨਵਪ੍ਰੀਤ ਕੌਰ ਦਿਓਲ, ਲੜਕੀ ਦਾ ਰਿਸ਼ਤਾ ਹੈ ਜੀ। ਕੈਨੇਡਾ ਦੀ ਪੀਆਰ ਹੈ ਜੀ ਲੜਕੀ, ਪਤਾ ਲੁਧਿਆਣਾ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਕੁੜੀ ਦੀ ਉਨੱਤੀ ਸਾਲ ਹੈ, ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਪੜ੍ਹਾਈ ਕਰੀ ਹੈ ਜੀ ਬੈਚਲਰ, ਭਰਾ ਇੱਕ ਮੈਰਿਡ, ਕੈਨੇਡਾ ਦੇ ਵਿੱਚ ਪੀਆਰ ਹੈ ਜੀ ਕੁੜੀ ਦਾ। ਮਾਤਾ ਪਿਤਾ ਕੈਨੇਡਾ ਦੇ ਵਿੱਚ ਨੇ ਜੀ। ਲੜਕੀ ਸ਼ਾਰਟ ਟਾਈਮ ਡਿਵੋਰਸਡ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਦਾ, ਵੈਲ ਸੈਟਲ ਹੋਵੇ, ਬਰੈਂਪਟਨ ਦੇ ਵਿੱਚ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ। ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ ਲੈ ਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਜੀ, ਨਾਮ ਕੌਰ, ਪਤਾ ਜਲੰਧਰ ਤੋਂ ਹੈ ਜੀ ਲੜਕੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਪੜ੍ਹਾਈ ਕਰੀ ਹੈ ਜੀ ਪਲੱਸ ਟੂ ਪਾਸ, ਭਰਾ ਇੱਕ ਹੈ ਜੀ, ਪਿਤਾ ਕੁੜੀ ਦੇ ਐਕਸਪਾਇਰ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ, ਕੁੜੀ ਯੂਕੇ ਦੇ ਵਿੱਚ ਹੈ ਤੇ ਪਿਛਲੇ ਪੰਜ ਸਾਲ ਤੋਂ ਪਾਰਲਰ ਦਾ ਕੰਮ ਕਰ ਰਹੀ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਮੁੰਡਾ ਯੂਕੇ ਦਾ ਪੀਆਰ ਹੋਵੇ, ਵਧੀਆ ਘਰ ਪਰਿਵਾਰ ਤੋਂ ਹੋਵੇ। ਜੱਟ ਸਿੱਖ ਪਰਿਵਾਰ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਗਗਨਦੀਪ ਸਿੰਘ, ਪਤਾ ਬਰਨਾਲਾ ਤੋਂ ਹੈ ਜੀ ਰਿਸ਼ਤਾ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਢਿੱਲੋਂ, ਉਮਰ ਤਿੰਨ ਪੰਜ ਉੱਨੀ ਸੌ ਨੱਬੇ ਦੇ ਵਿੱਚ ਜਨਮ ਹੈ ਜੀ। ਕੱਦ ਮੁੰਡੇ ਦਾ ਪੰਜ ਫੁੱਟ ਨੌਂ ਇੰਚ ਹੈ ਜੀ। ਭੈਣ ਮੈਰਿਡ ਹੈ, ਭਰਾ ਯੂਕੇ ਦੇ ਵਿੱਚ ਹੈ। ਪਿਤਾ ਮੁੰਡੇ ਦੇ ਗਵਰਨਮੈਂਟ ਜੌਬ ਤੋਂ ਰਿਟਾਇਰਡ ਨੇ ਜੀ, ਮਾਤਾ ਹਾਊਸ ਵਾਈਫ ਨੇ ਜੀ। ਸੋ ਕੰਮਕਾਰ ਹੈ ਜੀ, ਫੈਮਿਲੀ ਬਾਹਰ ਹੈ ਮੁੰਡੇ ਦੀ। Farming on lease, two car ਨੇ ਜੀ ਮੁੰਡੇ ਕੋਲ, ਟੂ ਵੀਲਰ ਨੇ ਜੀ। ਹਾਊਸ ਵਧੀਆ ਸਿਟੀ ਦੇ ਵਿੱਚ ਹੈ ਜੀ ਮੁੰਡੇ ਦਾ, ਵਧੀਆ ਇਨਕਮ ਹੈ ਜੀ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਸੋਹਣੀ ਸੁਨੱਖੀ ਹੋਵੇ ਜੀ, ਕੁੜੀ ਨੇ ਬੀਏ ਕਰੀ ਹੋਵੇ ਜੀ। ਹੋਰ ਮੰਗ ਕੋਈ ਨਹੀਂ ਜੀ ਪਰਿਵਾਰ ਦੀ। ਸੋ ਕੈਨੇਡਾ ਦੀ ਲੜਕੀ ਨੂੰ ਪਹਿਲ ਹੈ ਜੀ। ਪਰਿਵਾਰ ਦਾ WhatsApp number ਆ ਜੋ ਕਾਲੀ ਪੱਟੀ 'ਚ ਆ, ਤੁਸੀਂ ਪਰਿਵਾਰ ਦੇ ਨਾਲ WhatsApp ਰਾਹੀਂ ਸਿੱਧੀ ਗੱਲਬਾਤ ਕਰਕੇ ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਹੈ ਜੀ ਮੁੰਡਾ, ਨੇੜੇ ਰੋਪੜ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਦਸ ਅੱਠ ਉੱਨੀ ਸੌ ਛਿਆਨਵੇਂ ਦੇ ਵਿੱਚ ਮੁੰਡੇ ਦਾ ਜਨਮ ਹੈ ਜੀ। ਕੱਦ ਮੁੰਡੇ ਦਾ ਪੰਜ ਫੁੱਟ ਅੱਠ ਇੰਚ ਹੈ ਜੀ। ਗੋਤ ਇਹਨਾਂ ਦਾ ਊਠੀ ਹੈ। ਪੜ੍ਹਾਈ ਕਰੀ ਹੈ ਜੀ ਪਲੱਸ ਟੂ, ਇਲੈਕਟ੍ਰੀਕਲ ਡਿਪਲੋਮਾ ਕਰਿਆ ਮੁੰਡੇ ਨੇ। ਕੰਮਕਾਰ ਹੈ ਜੀ, ਮੁੰਡਾ ਯੂਰਪ ਗ੍ਰੀਸ ਦੀ ਕੰਟਰੀ ਦੇ ਵਿੱਚ ਪੱਕਾ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਕੋਲ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ। ਲੈਣ ਦੇਣ ਦੀ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ, ਤਲਾਕਸ਼ੁਦਾ ਹੈ ਜੀ ਲੜਕੀ, ਉਮਰ ਇਹਨਾਂ ਦੀ ਅਠਤਾਲੀ ਸਾਲ ਹੈ ਜੀ, ਪਤਾ ਯੂਕੇ ਤੋਂ, ਕਾਸਟ ਸੁਨਿਆਰ ਹੈ ਜੀ, ਕੱਦ ਪੰਜ ਫੁੱਟ ਇੱਕ ਇੰਚ ਹੈ। ਇਹਨਾਂ ਦੇ ਕੋਲ ਇੱਕ ਬੱਚਾ ਹੈ ਜੀ ਤੇ ਪਰਿਵਾਰ ਦੀ ਮੰਗ ਹੈ ਮੁੰਡਾ ਕਿਸੇ ਵੀ ਕਾਸਟ ਦਾ ਹੋਵੇ, ਯੂਕੇ ਦੇ ਵਿੱਚ ਹੋਵੇ ਜੀ ਮੁੰਡਾ ਜਾਂ ਯੂਰਪ ਦੀ ਕਿਸੇ ਕੰਟਰੀ ਦੇ ਵਿੱਚ ਹੋਵੇ, ਸਟੂਡੈਂਟ ਹੋਵੇ ਜੀ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਪੀਆਰ ਸੈਟਲ ਹੋਵੇ ਜੀ ਮੁੰਡਾ। ਸੋ ਮੁੰਡੇ ਦਾ ਘਰ ਪਰਿਵਾਰ ਵਧੀਆ ਹੋਵੇ ਤੇ ਵੈਲ ਸੈਟਲ ਹੋਵੇ ਜੀ ਮੁੰਡਾ ਜਾਂ ਯੂਕੇ ਦੇ ਵਿੱਚ ਹੋਵੇ, ਉਮਰ ਪੈਂਤੀ ਪਲੱਸ ਹੋਵੇ ਜੀ ਮੁੰਡੇ ਦੀ। ਕੁੜੀ ਦੇ ਪਰਿਵਾਰ ਦਾ WhatsApp number ਕਾਲੀ ਪੱਟੀ ਦੇ ਵਿੱਚ ਹੈ ਜੀ। ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ WhatsApp ਰਾਹੀਂ ਕਰ ਸਕਦੇ ਹੋ ਤੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਐਸ ਸਿੰਘ ਵਿਰਕ ਹੈ ਜੀ ਮੁੰਡਾ, ਮੰਗਲੀਕ ਹੈ ਜੀ ਮੁੰਡਾ ਇਹ, ਪਤਾ ਲੁਧਿਆਣਾ ਏਰੀਆ ਤੋਂ, ਉਮਰ ਦੋ ਹਜ਼ਾਰ ਪੰਜ ਦੇ ਵਿੱਚ ਹੈ ਜੀ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਕੱਦ ਛੇ ਫੁੱਟ ਹੈ। ਭੈਣ ਇਹਨਾਂ ਦੀ ਇੱਕ ਹੈ ਜੀ ਕੈਨੇਡਾ ਦੇ ਵਿੱਚ ਤੇ ਕੰਮਕਾਰ ਹੈ ਜੀ ਮੁੰਡੇ ਕੋਲ ਪੰਜ ਕਿੱਲੇ ਜ਼ਮੀਨ ਹੈ, ਵਧੀਆ ਘਰ ਪਰਿਵਾਰ ਹੈ ਜੀ। ਕੈਨੇਡਾ ਵਰਕ ਪਰਮਿਟ ਤੇ ਹੈ ਜੀ ਮੁੰਡਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਦੀ ਹੋਵੇ ਤੇ ਲੜਕੀ ਕੈਨੇਡਾ ਦੇ ਵਿੱਚ ਹੋਵੇ ਜੀ ਤੇ ਲੜਕੀ ਮੰਗਲੀਕ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ ਮੁੰਡੇ ਦੇ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਬਿੰਦਰ ਸਿੰਘ, ਪਤਾ ਚੰਡੀਗੜ੍ਹ ਤੋਂ ਹੈ ਜੀ ਮੁੰਡਾ। ਉਮਰ ਇਹਨਾਂ ਦੀ ਪੰਜ ਗਿਆਰਾਂ ਉੱਨੀ ਸੌ ਅੱਸੀ ਦੇ ਵਿੱਚ ਹੈ ਜੀ, ਅਨਮੈਰਿਡ ਨੇ ਇਹ। ਕਾਸਟ ਇਹਨਾਂ ਦੀ ਮੇਹਰ ਰਾਜਪੂਤ ਸਿੱਖ ਹੈ ਜੀ, ਵਰਮਾ ਸਵਰਨਕਾਰ ਸੁਨਿਆਰੇ ਕਾਸਟ ਹੈ ਜੀ। ਕੱਦ ਮੁੰਡੇ ਦਾ ਪੰਜ ਫੁੱਟ ਸੱਤ ਇੰਚ ਹੈ ਜੀ। ਪੜ੍ਹਾਈ ਇਹਨਾਂ ਨੇ ਗ੍ਰੈਜੂਏਸ਼ਨ ਕਰੀ ਹੋਈ ਹੈ ਜੀ। ਪਿਤਾ ਰਿਟਾਇਰਡ ਆਫੀਸਰ ਨੇ ਜੀ, ਫਰੋਮ ਇੰਡੀਅਨ ਨੇਵੀ, ਐਕਸਪਾਇਰ ਨੇ ਜੀ ਪਿਤਾ ਇਹਨਾਂ ਦੇ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਭੈਣ ਭਰਾ ਮੁੰਡੇ ਦੇ ਮੈਰਿਡ ਨੇ ਜੀ ਤੇ ਮੁੰਡੇ ਦਾ ਕੰਮ ਕਾਰ ਹੈ ਜੀ ਰੀਅਲ ਏਸਟੇਟ ਦਾ ਕੰਮ ਹੈ, ਪ੍ਰਮੋਟਰ ਐਂਡ ਬਿਲਡਰ। ਅਵਨ ਚਾਰ ਸੌ ਸਕੁਅਰ ਫੁੱਟ ਦੇ ਵਿੱਚ ਇਹਨਾਂ ਦੀ ਕੋਠੀ ਹੈ ਜੀ, ਆਫਿਸ ਹੈ, ਪੋਸਟ ਲੋਕੇਟਿਡ ਚੰਡੀਗੜ੍ਹ ਦੇ ਵਿੱਚ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਕਿਸੇ ਵੀ ਕਾਸਟ ਦੀ ਹੋਵੇ ਜੀ, ਘਰੇਲੂ ਹੋਵੇ ਲੜਕੀ। ਪਰਿਵਾਰ ਵੱਲੋਂ ਕੋਈ ਮੰਗ ਨਹੀਂ ਜੀ, ਭਾਵੇਂ ਅਮੀਰ ਹੋਵੇ ਜਾਂ ਗਰੀਬ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਸਿੱਧੀ ਗੱਲਬਾਤ ਤੁਸੀਂ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਜਸਵਿੰਦਰ ਸਿੰਘ, ਪਤਾ ਧੂਰੀ ਤੋਂ, ਕਾਸਟ ਮੁੰਡੇ ਦੀ ਰਾਮਗੜ੍ਹੀਆ ਸਿੱਖ ਹੈ। ਉਮਰ ਹੈ ਜੀ ਇੱਕੀ ਇੱਕ ਉੱਨੀ ਸੌ ਨੜਿਨਵੇਂ ਦੇ ਵਿੱਚ ਜਨਮ ਹੈ ਜੀ। ਜਨਮ ਸਥਾਨ ਸੰਗਰੂਰ ਦੇ ਵਿੱਚ ਹੈ ਜੀ। ਜਨਮ ਟਾਈਮ ਹੈ ਜੀ ਛੇ ਤੀਹ ਏ ਐਮ। ਕੱਦ ਹੈ ਜੀ ਮੁੰਡੇ ਦਾ ਪੰਜ ਫੁੱਟ ਛੇ ਇੰਚ। ਪਿਤਾ ਇਹਨਾਂ ਦੇ ਧਰਮਿੰਦਰਾ ਸਿੰਘ ਨੇ ਜੀ, ਆਪਣਾ ਬਿਜ਼ਨਸ ਕਰਦੇ ਨੇ। ਮਾਤਾ ਕੁਲਦੀਪ ਕੌਰ ਘਰੇਲੂ ਨੇ ਜੀ। ਭੈਣ ਮੁੰਡੇ ਦੀ ਇੱਕ ਮੈਰਿਡ ਹੈ ਜੀ ਤੇ ਮੁੰਡੇ ਨੇ ਪੜ੍ਹਾਈ ਦਸ ਪਾਸ ਕਰੀ ਹੈ। ਗੋਤ ਇਹਨਾਂ ਦਾ ਪਦਮ ਤੇ ਮੁੰਡੇ ਹੈ ਜੀ। ਕੰਮ ਕਾਰ ਹੈ ਜੀ ਵੈਲਡਿੰਗ ਦੀ ਵਰਕਸ਼ਾਪ ਹੈ ਜੀ ਇਹਨਾਂ ਦੀ ਆਪਣੀ। ਬਹੁਤ ਵਧੀਆ ਆਮਦਨ ਤੇ ਘਰ ਪਰਿਵਾਰ ਹੈ ਜੀ। ਮੰਗ ਹੈ ਜੀ ਪਰਿਵਾਰ ਦੀ ਕੁੜੀ ਪਟਿਆਲਾ ਸੰਗਰੂਰ ਜ਼ਿਲ੍ਹੇ ਦੀ ਹੋਵੇ, ਵਧੀਆ ਪਰਿਵਾਰ ਦੀ, ਰਾਮਗੜ੍ਹੀਆ ਪਰਿਵਾਰ ਤੋਂ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਤਰਨਤਾਰਨ ਤੋਂ ਹੈ ਜੀ ਮੁੰਡਾ। ਉਮਰ ਇਹਨਾਂ ਦੀ ਚਾਰ ਸਤੰਬਰ ਉੱਨੀ ਸੌ ਅਠਾਨਵੇਂ ਦੇ ਵਿੱਚ ਹੈ ਜੀ, ਕੱਦ ਛੇ ਫੁੱਟ ਹੈ। ਪੜ੍ਹਾਈ ਕਰੀ ਹੈ ਜੀ ਬੀਕਾਮ, ਭੈਣ ਇੱਕ ਲਿਵਿੰਗ ਨੇ ਜੀ ਕੈਨੇਡਾ ਦੇ ਵਿੱਚ, ਮਾਤਾ ਪਿਤਾ ਤੇ ਦਾਦੀ ਨੇ ਜੀ ਫੈਮਿਲੀ ਦੇ ਵਿੱਚ। ਕੰਮ ਕਾਰ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਹੈ ਜੀ, ਬਰੈਂਪਟਨ ਓਨਟਾਰੀਓ ਸ਼ਹਿਰ ਦੇ ਵਿੱਚ ਗੈਸ ਏਜੰਸੀ ਦੇ ਵਿੱਚ ਮੁੰਡਾ ਮੈਨੇਜਰ ਹੈ ਜੀ। ਦਸ ਈਅਰ ਦਾ ਇਹਨਾਂ ਕੋਲ ਯੂ ਐਸ ਏ the visa ਹੈ ਜੀ ਤੇ ਜ਼ਮੀਨ ਛੇ ਕਿੱਲੇ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਦੀ ਪੀਆਰ ਹੋਵੇ ਤੇ ਲੜਕੀ ਦਾ ਕੱਦ ਪੰਜ ਫੁੱਟ ਜਾਂ ਇਸ ਤੋਂ ਉੱਪਰ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਰਾਕੇਸ਼ ਕੁਮਾਰ, ਪਤਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਕਾਸਟ ਇਹਨਾਂ ਦੀ ਕਸ਼ਯਪ ਰਾਜਪੂਤ ਮਹਿਰਾ, ਗੋਤ ਇਹਨਾਂ ਦਾ ਸ਼ਿਵ ਭਾਰਦਵਾਜ ਹੈ ਜੀ। ਉਮਰ ਇਕੱਤੀ ਇੱਕ ਉੱਨੀ ਸੌ ਤਰਾਨਵੇਂ ਦੇ ਵਿੱਚ ਜਨਮ ਹੈ ਜੀ, ਕੱਦ ਪੰਜ ਫੁੱਟ ਨੌਂ ਇੰਚ ਹੈ। ਪੜ੍ਹਾਈ ਕਰੀ ਹੈ ਜੀ ਪਲੱਸ ਟੂ I T I, ਭੈਣ ਇੱਕ ਮੈਰਿਡ ਹੈ ਜੀ। ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ। ਮੁੰਡੇ ਦਾ ਕੰਮਕਾਰ ਹੈ ਜੀ, ਮੁੰਡਾ ਦੁਬਈ ਦੇ ਵਿੱਚ ਕੰਮਕਾਰ ਕਰਦਾ ਹੈ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ WhatsApp number ਹੈ ਜੀ, WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਜਿਸ ਤਰ੍ਹਾਂ ਦਾ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੁੰਦਾ ਜੀ, ਅਗਰ ਉਹ ਮੰਗ ਤੁਹਾਡੇ ਨਾਲ ਮੈਚ ਖਾਂਦੀ ਹੈ, ਫਿਰ ਹੀ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਿਆ ਕਰੋ ਤੇ ਆਪਣੇ ਰਿਸ਼ਤੇ ਪੱਕੇ ਕਰਿਆ ਕਰੋ ਜੀ। ਸੋ ਹਰ ਇੱਕ ਰਿਸ਼ਤੇ ਦੀ ਜਾਂਚ ਪੜਤਾਲ ਕਰੋ, ਚੰਗੀ ਤਰ੍ਹਾਂ ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਸੰਪਰਕ ਕਰ ਸਕਦੇ ਹੋ ਜੀ। ਸੋ ਜਾਂ ਫਿਰ ਤੁਸੀਂ ਸਾਨੂੰ WhatsApp ਤੇ ਹੈਲੋ ਦਾ ਮੈਸੇਜ ਲਿਖ ਕੇ ਭੇਜੋ, ਸਾਰਾ ਪ੍ਰੋਸੈਸ ਤੁਹਾਨੂੰ WhatsApp ਦੇ ਉੱਪਰ ਸੈਂਡ ਕਰ ਦਿੱਤਾ ਜਾਵੇਗਾ ਜੀ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।